ਸੰਵਿਧਾਨ ਬਣਾਉਣ ਵਾਲੇ ਡਾਕਟਰ ਅੰਬੇਡਕਰ ਜੀ ਨੇ ਇਹ ਗੱਲ ਕਹੀ ਸੀ ਕਿ ਜਿਹੜੀਆਂ ਵੱਡੀਆਂ ਪਾਰਟੀਆਂ ਨੇ, ਉਹਨਾਂ ਨੇ ਰਾਜਨੀਤਿਕ ਵਪਾਰ ਹੈ, ਪਰ ਭਾਰਤ ਦੇਸ਼ ਦੇ ਪਚਾਸੀ ਕਰੋੜ ਲੋਕ, ਦੱਬਾ ਕੁਚਲਾ ਸਮਾਜ, ਉਹਨਾਂ ਲਈ ਰਾਜਨੀਤੀ ਇੱਕ ਮਿਸ਼ਨ ਹੈ ਤੇ ਇਸ ਨੂੰ ਮਿਸ਼ਨ ਸਮਝਣਾ। ਅੱਜ ਦੇਸ਼ ਦੇ ਉੱਤੇ ਖਤਰਾ ਹੈ ਤੇ ਸੰਵਿਧਾਨ ਦੇ ਉੱਤੇ ਖਤਰਾ ਹੈ, ਤੇ ਅਗਰ ਅਸੀਂ ਅੱਜ ਸੰਵਿਧਾਨ ਨੂੰ ਨਾ ਬਚਾਇਆ ਤੇ ਮੁੜ ਕੇ ਉਹੀ ਮੰਨੂ ਦਾ ਕਾਨੂੰਨ ਫਿਰ ਸਭ ਭਾਰਤ ਵਿੱਚ ਲਾਗੂ ਹੋ ਜਾਏਗਾ, ਜਿਹੜਾ ਇਹ ਗੱਲ ਕਹਿੰਦਾ ਹੈ ਕਿ ਢੋਰ, ਗਵਾਰ, ਸ਼ੂਦਰ, ਪਸ਼ੂ, ਨਾਰੀ, ਇਹ ਸਭ ਤਾੜਨ ਕੇ ਅਧਿਕਾਰੀ। ਅੱਜ ਜਦੋਂ ਅਸੀਂ ਡੈਮੋਕ੍ਰੇਸੀ ਦੀ ਗੱਲ ਕਰਦੇ ਹਾਂ, ਅਸੀਂ ਸੰਵਿਧਾਨ ਦੀ ਗੱਲ ਕਰਦੇ ਹਾਂ, ਤੇ ਅੱਜ ਦੇਸ਼, ਸਮਾਜ, ਨੌਜਵਾਨ ਔਰ ਬੱਚਿਆਂ ਨੂੰ ਐਜੂਕੇਸ਼ਨ ਦੀ ਲੋੜ ਹੈ, ਧਰਮ ਦੀ ਲੋੜ ਨਹੀਂ। ਧਰਮ ਵਿਅਕਤੀਗਤ ਮੁੱਦਾ ਹੈ। ਹਰ ਵਿਅਕਤੀ ਨੂੰ ਆਪਣੇ ਧਰਮ ਦਾ ਸਨਮਾਨ ਕਰਨਾ ਚਾਹੀਦਾ ਔਰ ਲੀਡਰਾਂ ਨੂੰ ਵੀ ਸਨਮਾਨ ਕਰਨਾ ਚਾਹੀਦਾ। ਇਸ ਲਈ ਧਰਮ ਨੂੰ ਇੱਕ ਪਾਸੇ ਰੱਖ ਕੇ ਅਸੀਂ ਜੋ ਰਾਜਨੀਤੀ ਦੱਸ ਰਹੀ ਹੈ, ਜੋ ਇਸ ਦੇਸ਼ ਦਾ ਸੰਵਿਧਾਨ ਦੱਸ ਰਿਹਾ ਹੈ ਕਿ ਦੇਸ਼ ਵਿੱਚ ਸਮਤਾ, ਆਜ਼ਾਦੀ, ਭਾਈਚਾਰਾ ਤੇ ਨਿਆਂ ਹੋਣਾ ਚਾਹੀਦਾ, ਦੇਸ਼ ਅੰਦਰ ਰੋਟੀ, ਕਪੜਾ, ਮਕਾਨ, ਸਿਹਤ ਸਹੂਲਤਾਂ ਤੇ ਸੁਰੱਖਿਆ ਹੋਣੀ ਚਾਹੀਦੀ ਹੈ, ਧਰਮ ਦੀ ਗੱਲ ਸਮਾਜਿਕ ਸੰਘਰਸ਼ ਪਾਰਟੀ ਨਹੀਂ ਕਰਦੀ।
ਹਾਂਜੀ ਮੈਮ, ਕੀ ਕਹਿਣਾ ਚਾਹੋਗੇ? ਬਹੁਤ ਵੱਡਾ ਇੱਕ ਸੰਘਰਸ਼ ਲੈ ਕੇ ਆ ਰਹੇ ਹੋ, ਉੱਚੀ ਵੱਡੀ ਪਾਰਟੀਆਂ ਵੀ ਹੈਗੀਆਂ ਨੇ, ਕਿਸ ਤਰ੍ਹਾਂ ਦੇਖਦੇ ਹੋ?
ਅੱਜ ਸਮਾਜਿਕ ਸੰਘਰਸ਼ ਪਾਰਟੀ ਤੇ ਸਦਭਾਵਨਾ ਦਲ ਦੋਨਾਂ ਦਾ ਜੁਆਇੰਟ ਹੈ ਤੇ ਅੱਜ ਅਸੀਂ ਪਾਰਟੀ ਦਾ ਦਫ਼ਤਰ ਖੋਲ੍ਹਿਆ ਹੈ ਇੱਥੇ। ਤੇ ਇਸ ਸਮੇਂ ਮੈਂ ludhiana ਵਾਸੀਆਂ ਨੂੰ ਇਹ ਗੱਲ ਕਹਿਣਾ ਚਾਹੁੰਦੀ ਹਾਂ ਕਿ ਸੰਵਿਧਾਨ ਬਣਾਉਣ ਵਾਲੇ ਡਾਕਟਰ ਅੰਬੇਡਕਰ ਜੀ ਨੇ ਇਹ ਗੱਲ ਕਹੀ ਸੀ ਕਿ ਜਿਹੜੀਆਂ ਵੱਡੀਆਂ ਪਾਰਟੀਆਂ ਨੇ, ਉਹਨਾਂ ਨੇ ਰਾਜਨੀਤਿਕ ਵਪਾਰ ਹੈ, ਪਰ ਭਾਰਤ ਦੇਸ਼ ਦੇ ਪਚਾਸੀ ਕਰੋੜ ਲੋਕ, ਦੱਬਾ ਕੁਚਲਾ ਸਮਾਜ, ਉਹਨਾਂ ਲਈ ਰਾਜਨੀਤੀ ਇੱਕ ਮਿਸ਼ਨ ਹੈ ਤੇ ਇਸ ਨੂੰ ਮਿਸ਼ਨ ਸਮਝਣਾ। ਪਰ ਅਸੀਂ ਅੱਜ ਪੂਰੇ ਭਾਰਤ ਦੇਸ਼ ਦੇ ਵਿੱਚ ਦੇਖ ਰਹੇ ਹਾਂ ਕਿ ਰਾਜਨੀਤੀ ਦਾ ਵਪਾਰੀਕਰਨ ਤੇ ਅਪਰਾਧੀਕਰਨ ਹੋ ਗਿਆ, ਜਿਸ ਨੂੰ ਧਿਆਨ ਵਿੱਚ ਰੱਖਦੇ ਹੋਏ ਸਮਾਜਿਕ ਸੰਘਰਸ਼ ਪਾਰਟੀ ਮੈਦਾਨ ਵਿੱਚ ਆਈ ਹੈ ਔਰ ਸਮਾਜ ਨੂੰ ਇਹ ਕਹਿ ਰਹੀ ਹੈ ਕਿ ਅੱਜ ਦੇਸ਼ ਦੇ ਉੱਤੇ ਖਤਰਾ ਹੈ ਤੇ ਸੰਵਿਧਾਨ ਦੇ ਉੱਤੇ ਖਤਰਾ ਹੈ, ਤੇ ਅਗਰ ਅਸੀਂ ਅੱਜ ਸੰਵਿਧਾਨ ਨੂੰ ਨਾ ਬਚਾਇਆ ਤੇ ਮੁੜ ਕੇ ਉਹੀ ਮੰਨੂ ਦਾ ਕਾਨੂੰਨ ਫਿਰ ਸਭ ਭਾਰਤ ਵਿੱਚ ਲਾਗੂ ਹੋ ਜਾਏਗਾ, ਜਿਹੜਾ ਇਹ ਗੱਲ ਕਹਿੰਦਾ ਹੈ ਕਿ ਢੋਰ, ਗਵਾਰ, ਸ਼ੂਦਰ, ਪਸ਼ੂ, ਨਾਰੀ, ਇਹ ਸਭ ਤਾੜਨ ਕੇ ਅਧਿਕਾਰੀ। ਪੰਜਾਬ ਦੀ ਧਰਤੀ ਗੁਰੂਆਂ ਦੀ ਧਰਤੀ ਹੈ, ਜਿਸ ਧਰਤੀ ਤੇ ਖੜੇ ਹੋ ਕੇ ਬਾਬਾ ਨਾਨਕ ਜੀ ਨੇ ਉਸ ਮਨੂਵਾਦੀ ਸਿਸਟਮ ਨੂੰ ਲਲਕਾਰਿਆ ਸੀ, ਉਹ ਇਹ ਗੱਲ ਕਹੀ ਸੀ ਕਿ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਤੇ ਅੱਜ ਸਮਾਜ ਨੂੰ ਇਹ ਕਹਿ ਰਹੇ ਹਾਂ ਕਿ ਸਾਨੂੰ ਅੱਜ ਸਿਰਫ ਕਥਾ ਕਹਾਣੀਆਂ ਨਹੀਂ ਸੁਣਾਉਣੀਆਂ ਕਿ ਸਾਡੇ ਲਈ ਭਗਤ ਸਿੰਘ ਨੇ, ਕਰਤਾਰ ਸਿੰਘ ਸਰਾਭਾ ਜੀ ਨੇ ਕੁਝ ਕੀਤਾ ਜਾਂ ਇਸ ਦੇਸ਼ ਨੂੰ ਆਜ਼ਾਦ ਕਰਾਉਣ ਦੇ ਲਈ ਅਸੀਂ ਇੰਨੀਆਂ ਕੁਰਬਾਨੀਆਂ ਦਿੱਤੀਆਂ। ਅੱਜ ਜੋ ਕੁਰਬਾਨੀਆਂ ਸਾਡੇ ਬਜ਼ੁਰਗਾਂ ਨੇ ਦਿੱਤੀਆਂ, ਉਹਨਾਂ ਦਾ ਨਿੱਘ ਅਸੀਂ ਪਚੱਤਰ ਸਾਲ ਮੰਨਿਆ।
ਲੇਕਿਨ ਅੱਜ ਅਸੀਂ ਕੀ ਕਰਨਾ, ਇਹਦਾ ਫੈਸਲਾ ਇੱਕ ਤਰੀਕ ਨੂੰ ਸਾਨੂੰ ਕਰਨਾ ਹੈ। ਅਗਰ ਅਸੀਂ ਸਹੀ ਨੁਮਾਇੰਦੇ ਚੁਣ ਕੇ ਪਾਰਲੀਮੈਂਟ ਵਿੱਚ ਭੇਜਾਂਗੇ, ਜੋ ਦੇਸ਼ ਦੀ ਰੱਖਿਆ ਕਰ ਸਕਣ, ਸੰਵਿਧਾਨ ਦੀ ਰੱਖਿਆ ਕਰ ਸਕਣ, ਅਗਰ ਸੰਵਿਧਾਨ ਬਚੇਗਾ ਤਾਂ ਹੀ ਦੇਸ਼ ਦਾ ਬੱਚੇ, ਬਜ਼ੁਰਗ, ਨੌਜਵਾਨ ਔਰ ਬੀਬੀਆਂ ਦੀ ਰਾਖੀ ਹੋਏਗੀ, ਨਹੀਂ ਤਾਂ ਜੋ ਹਾਲਾਤ ਨੇ ਉਹ ਸਾਡੇ ਸਾਹਮਣੇ ਨੇ। ਇਸ ਲਈ ਇਸ ਮੌਕੇ ਤੇ ਅਗਰ ਅਸੀਂ ਫਿਰ ਉਹ ਵੀਹ ਕਰੋੜ, ਪੰਜਾਹ ਕਰੋੜ ਲਾਉਣ ਵਾਲਿਆਂ ਨੂੰ ਚੁਣ ਕੇ ਭੇਜਿਆ, ਉਹ ਨਾ ਸੰਵਿਧਾਨ ਦੀ ਰੱਖਿਆ ਕਰਨਗੇ, ਨਾ ਸਮਾਜ ਦੀ, ਨਾ ਧੀਆਂ ਭੈਣਾਂ ਦੀ ਰੱਖਿਆ ਕਰਨਗੇ। ਉਹ ਤਾਂ ਵੀਹ ਕਰੋੜ ਦਾ ਦੋ ਸੌ ਕਰੋੜ ਹੀ ਬਣਾਉਣਗੇ। ਇਸ ਲਈ ਉਹਨਾਂ ਨੁਮਾਇੰਦਿਆਂ ਨੂੰ ਜਿਨ੍ਹਾਂ ਅੰਦਰ ਸਦਾਚਾਰ ਹੈ, ਜੋ ਤੁਹਾਡੀ ਆਵਾਜ਼ ਨੂੰ ਪਾਰਲੀਮੈਂਟ ਵਿੱਚ ਜਾ ਕੇ ਬੁਲੰਦ ਕਰਨਗੇ, ਉਹਨਾਂ ਨੂੰ ਚੁਣਨਾ ਪਏ।
ਮੈਡਮ, ਜਿਹੜਾ ਇਲੈਕਸ਼ਨਾਂ ਦੇ ਦੌਰਾਨ ਬਿਆਨਬਾਜ਼ੀ ਹੁੰਦੀ ਹੈ, ਧਰਮ ਨੂੰ ਲੈ ਕੇ ਬਿਆਨਬਾਜ਼ੀ ਕਈ ਵਾਰੀ ਗਲਤ ਸ਼ਬਦਾਵਲੀ ਵਰਤੀ ਜਾਂਦੀ ਹੈਗੀ, ਉਹਨਾਂ ਨੂੰ ਤੁਹਾਡਾ ਮੈਸੇਜ ਕੀ ਹੈ?
ਹਾਂਜੀ, ਤਾਂ ਇਹ ਹੈ ਕਿ ਅੱਜ ਜਦੋਂ ਅਸੀਂ ਡੈਮੋਕ੍ਰੇਸੀ ਦੀ ਗੱਲ ਕਰਦੇ ਹਾਂ, ਅਸੀਂ ਸੰਵਿਧਾਨ ਦੀ ਗੱਲ ਕਰਦੇ ਹਾਂ, ਤੇ ਅੱਜ ਦੇਸ਼, ਸਮਾਜ, ਨੌਜਵਾਨ ਔਰ ਬੱਚਿਆਂ ਨੂੰ ਐਜੂਕੇਸ਼ਨ ਦੀ ਲੋੜ ਹੈ, ਧਰਮ ਦੀ ਲੋੜ ਨਹੀਂ। ਧਰਮ ਵਿਅਕਤੀਗਤ ਮੁੱਦਾ ਹੈ, ਹਰ ਵਿਅਕਤੀ ਨੂੰ ਆਪਣੇ ਧਰਮ ਦਾ ਸਨਮਾਨ ਕਰਨਾ ਚਾਹੀਦਾ ਔਰ ਲੀਡਰਾਂ ਨੂੰ ਵੀ ਸਨਮਾਨ ਕਰਨਾ ਚਾਹੀਦਾ। ਇਸ ਲਈ ਧਰਮ ਨੂੰ ਇੱਕ ਪਾਸੇ ਰੱਖ ਕੇ ਅਸੀਂ ਜੋ ਰਾਜਨੀਤੀ ਦੱਸ ਰਹੀ ਹੈ, ਜੋ ਇਸ ਦੇਸ਼ ਦਾ ਸੰਵਿਧਾਨ ਦੱਸ ਰਿਹਾ ਹੈ ਕਿ ਦੇਸ਼ ਵਿੱਚ ਸਮਤਾ, ਆਜ਼ਾਦੀ, ਭਾਈਚਾਰਾ ਤੇ ਨਿਆਂ ਹੋਣਾ ਚਾਹੀਦਾ, ਦੇਸ਼ ਅੰਦਰ ਰੋਟੀ, ਕੱਪੜਾ, ਮਕਾਨ, ਸਿਹਤ ਸਹੂਲਤਾਂ ਤੇ ਸੁਰੱਖਿਆ ਹੋਣੀ ਚਾਹੀਦੀ ਹੈ। ਧਰਮ ਦੀ ਗੱਲ ਸਮਾਜਿਕ ਸੰਘਰਸ਼ ਪਾਰਟੀ ਨਹੀਂ ਕਰਦੀ। ਸਾਰੇ ਧਰਮ ਸਨਮਾਨ ਨੇ ਔਰ ਸਾਰੇ ਧਰਮਾਂ ਦਾ ਅਸੀਂ ਸਨਮਾਨ ਕਰਦੇ ਹਾਂ।